PB-MEDIA ਚੈਨਲ ਦੀ ਇੱਕ ਹੋਰ ਨਵੀਂ ਵੀਡੀਓ 'ਚ ਤੁਹਾਡਾ ਸਾਰਿਆਂ ਦਾ ਸਵਾਗਤ ਕਰਦੇ ਹਾਂ ਤੇ ਗੱਲਬਾਤ ਕਰਾਂਗੇ ਅੱਜ ਦੀ ਇਸ ਵੀਡੀਓ ਦੇ ਵਿੱਚ ਇੱਕ ਨਿੱਕੇ ਜਿਹੇ ਬੱਚੇ ਬਾਰੇ, ਜਿਹਦੀ ਵੀਡੀਓ ਕਿ ਕੱਲ੍ਹ ਪਰਸੋਂ ਦੀ ਸੋਸ਼ਲ ਮੀਡੀਆ ਤੇ ਕਾਫੀ ਜ਼ਿਆਦਾ ਵਾਇਰਲ ਹੋ ਰਹੀ ਹੈ। ਤਾਂ ਤੁਸੀਂ ਨੇ ਇਸ ਬੱਚੇ ਦੀ ਵੀਡੀਓ ਵੇਖੀ ਹੋਣੀ, ਜਿਹੜਾ ਕਿ ਸਕੂਲ ਦੇ ਵਿੱਚ ਆਪਣੇ ਮਾਸਟਰ ਦੁਆਰਾ ਆਪਣੇ ਕੋਲ ਬੁਲਾਇਆ ਜਾਂਦਾ ਗਾ ਤੇ ਉਹ ਤੋਂ ਪੁੱਛਿਆ ਜਾਂਦਾ ਵੀ ਤੂੰ ਹੋਮਵਰਕ ਕੀਤਾ ਤੇ ਮੈਨੂੰ ਦਿਖਾ। ਤਾਂ ਉੱਥੇ ਉਹ ਬੱਚਾ ਕਹਿੰਦਾ ਵੀ ਮੈਂ ਹੋਮਵਰਕ ਨਹੀਂ ਕੀਤਾ, ਤੇ ਮਾਸਟਰ ਬੜੇ ਹੀ ਪਿਆਰ ਜਿਹੇ ਨਾਲ ਕਹਿੰਦਾ ਵੀ ਫਿਰ ਤੇਰੇ ਮਾਰਨੇ ਚਾਹੀਦੇ ਨੇ ਦੋ ਤਿੰਨ ਥੱਪੜ। ਤਾਂ ਉੱਥੇ ਬੱਚਾ ਕਹਿੰਦਾ ਗਾ ਵੀ ਮੇਰੇ ਥੱਪੜ ਤੁਸੀਂ ਨਾ ਮਾਰੋ। ਤੇ ਫਿਰ ਬਾਅਦ ਦੇ ਵਿੱਚ ਬੱਚੇ ਤੋਂ ਪੁੱਛਦਾ ਮਾਸਟਰ ਵੀ ਤੂੰ ਅੱਜ ਕੀ ਖਾ ਕੇ ਆਇਆਂਗਾ? ਤਾਂ ਉੱਥੇ ਉਹ ਬੱਚਾ ਕਹਿੰਦਾ ਵੀ ਮੈਂ ਕੁਝ ਨਹੀਂ ਖਾਧਾ ਸਵੇਰ ਦਾ, ਕਿਉਂਕਿ ਸਾਡੇ ਘਰ ਤਾਂ ਆਟਾ ਹੀ ਨਹੀਂ ਸੀ। ਤਾਂ ਇਸ ਬੱਚੇ ਦੀਆਂ ਇਹ ਗੱਲਾਂ ਸੁਣ ਕੇ ਸਾਰੇ ਹੀ ਪੰਜਾਬ ਦੇ ਲੋਕ ਕਾਫੀ ਭਾਵੁਕ ਹੋ ਚੁੱਕੇ ਨੇ। ਤੇ ਤੁਸੀਂ ਸੋਚ ਕੇ ਵੇਖੋ ਉਸ ਮਾਂ ਦੇ ਲਈ ਕਿੰਨਾ ਔਖਾ ਹੋਇਆ ਹੋਵੇਗਾ ਜਿਹਨੇ ਕਿ ਆਪਣਾ ਪੁੱਤ ਖਾਲੀ ਪੇਟ ਸਕੂਲ ਤੋਰਿਆ ਗਾ। ਤੇ ਜਦੋਂ ਇਸ ਬੱਚੇ ਦੀ ਇਹ ਵੀਡੀਓ ਸੋਸ਼ਲ ਮੀਡੀਆ ਤੇ ਕਾਫੀ ਜ਼ਿਆਦਾ ਵਾਇਰਲ ਹੋਈ ਤਾਂ ਉਸ ਤੋਂ ਬਾਅਦ ਫਿਰ ਬਹੁਤ ਸਾਰੇ ਪੰਜਾਬ ਦੇ ਲੋਕਾਂ ਨੇ ਮਦਦ ਕੀਤੀ ਇਸ ਬੱਚੇ ਦੀ, ਤੇ ਤੁਸੀਂ ਸਾਰਿਆਂ ਨੇ ਵੀਡੀਓਜ਼ ਵੀ ਵੇਖੀਆਂ ਹੋਣੀਆਂ, ਕਈ ਕਈ ਲੱਖਾਂ ਦੇ ਚੈੱਕ ਭੇਜੇ ਗਏ ਇਸ ਬੱਚੇ ਦੇ ਪਰਿਵਾਰ ਨੂੰ ਤਾਂ ਕਿ ਇਹ ਆਪਣਾ ਚੰਗਾ ਜੀਵਨ ਬਤੀਤ ਕਰ ਸਕਣ। ਪਰ ਨਾਲ ਹੀ ਜਿਵੇਂ ਕਿ ਤੁਹਾਨੂੰ ਪਤਾ ਹੈ ਵੀ ਸੋਸ਼ਲ ਮੀਡੀਆ ਤੇ ਤੁਸੀਂ ਨੇ ਵੀਡੀਓਜ਼ ਵੀ ਦੇਖੀਆਂ ਹੋਣੀਆਂ, ਜਿੱਥੇ ਕਿ ਦੱਸਿਆ ਜਾ ਰਿਹਾ ਵੀ ਦਿਲਜੀਤ ਦੋਸਾਂਝ ਨੇ ਇੱਕ ਕਰੋੜ ਦਾ ਚੈੱਕ ਦਿੱਤਾ ਜਾਂ ਫਿਰ ਆਹ ਸਿੰਗਰ ਨੇ ਇੰਨੇ ਰੁਪਈਏ ਦਿੱਤੇ। ਤਾਂ ਇੱਥੇ ਤੁਹਾਨੂੰ ਸਾਰਿਆਂ ਨੂੰ ਦੱਸ ਦਈਏ ਵੀ ਉਹ ਸਾਰੀਆਂ ਖਬਰਾਂ ਝੂਠੀਆਂ ਨੇ। ਹਾਲੇ ਤੱਕ ਨਾ ਤਾਂ ਦਿਲਜੀਤ ਦੇ ਵੱਲੋਂ ਕੋਈ ਸੋਸ਼ਲੀ ਜਿਹੜਾ ਪਬਲਿਕ ਕੀਤਾ ਗਿਆ ਹੋਵੇ ਵੀ ਇੱਦਾਂ ਦਾ ਕੋਈ ਚੈੱਕ ਭੇਜਿਆ ਗਿਆ ਇਸ ਪਰਿਵਾਰ ਨੂੰ, ਤੇ ਨਾ ਹੀ ਕਿਸੇ ਹੋਰ ਸਿੰਗਰ ਦੇ ਵੱਲੋਂ। ਬਾਕੀ ਤੁਹਾਡਾ ਕੀ ਕਹਿਣਾ ਹੈਗਾ ਕਮੈਂਟ ਕਰਕੇ ਜ਼ਰੂਰ ਦੱਸਿਓ ਤੇ ਚੈਨਲ ਨੂੰ ਸਬਸਕ੍ਰਾਈਬ ਕਰ ਲਿਓ ਹੋਰ ਅਪਡੇਟ।